ਜਿਹੜਾ ਪਹਿਲਾਂ ਕਰਜੇ ਬਾਹਰ।
ਇਧਰ ਰਾਜਗਿੱਲ ਝੱਲੀ ਵਾਲਾ ਕਹਿੰਦਾ ਅਮਰੀਕਾ ਦੇ ਸਾਧਨ ਤੱਕ ਤੱਕ ਪਈ ਹੋਈ ਹੈ, ਗੱਲਾਂ ਹੁੰਦੀਆਂ ਅਲਾਸਕਾ ਤੱਕ। ਕਦੀ ਬੱਬੂ ਮਾਨ ਕਹਿੰਦਾ ਵੀ ਜੇ ਸੜਕ ਸਾਗਰ ਤੇ ਬਣ ਜਾਵੇ ਫੇਰ ਨਜ਼ਾਰਾ ਫੁੱਲ ਆਵੇ, ਰਸ਼ੀਆ ਤੋਂ ਸਿੱਧਾ ਅਲਾਸਕਾ ਤੇਰਾ ਯਾਰ ਕੈਨੇਡਾ ਬਾਈ ਰੋਡ ਆਵੇ। ਕੋਈ ਕੈਨੇਡਾ ਤੋਂ ਆਇਆ ਹੈ, ਕੋਈ ਅਮਰੀਕਾ ਤੋਂ ਆਇਆ ਹੈ, ਅਲਕੜੇ ਦਾ ਸੱਤੀ ਜਿਹੜਾ ਕਹਿੰਦੇ ਕੈਨੇਡਾ ਦੇ ਸ਼ਹਿਰ ਸਰੀ ਤੋਂ ਆਇਆ ਹੈ। ਲਓ ਪਈ ਹੋ ਰੇਡ ਇਧਰ ਚੌਂ ਦੇ ਵਿੱਚੋਂ ਹੁਣ ਕੌਣ ਲਾਗਾ ਜੱਫਾ ਹੈ? ਸੰਦੀਪ ਗੁੱਜਰ ਜਾਂ ਤੇ ਰੀਤਾ ਸ਼ੁਸ਼ਕਾ ਲਾ ਧਰਦਾ ਤੌਰ ਤੇ ਹੱਥ ਇੱਕ ਪਾਸੇ ਮੋਹਾਲੀ ਵਾਲਾ ਇਸ ਲਈ ਅੰਕ ਮੇਰੇ ਵੀਰੋ। ਆਹ ਵੇਖੋ ਨਜ਼ਾਰਾ ਹੈ, ਪਹਿਲਾ ਪੁਆਇੰਟ ਬੜਾ ਕੀਮਤੀ ਔਰ ਅਗਲੀ ਕਬੱਡੀ
ਇਹ ਸੁਨੀਲ ਫਤਿਹਪੁਰੀ ਦਾ ਸ਼ਾਗਿਰਦ ਹੈ ਮੇਰੇ ਵੀਰੋ, ਜਿਹੜੇ ਨੌਜਵਾਨ ਨੇ ਜੱਫਾ ਲਾਇਆ ਹੈ। ਗੁੱਜਰ ਨੇ ਕਹਿੰਦੇ ਜੱਫਾ ਲਾ ਕੇ ਧੰਨ ਧੰਨ ਕਰਾਤੀ ਹੈ। ਬੁਰੀ ਅਲਸੀਸਰ ਦਾ ਕਬੱਡੀਆਂ ਪਾਵੇ, ਘਰ ਘਰ ਗੱਲਾਂ ਹੁੰਦੀਆਂ। ਹਰਿਆਣੇ ਕਾ ਸ਼ੋਰਾ ਰੇਡਾਂ ਪਾਵੇ। ਗਰਾਊਂਡ ਕਲੀਅਰ ਰੱਖੋ ਜੀ, ਤੁਰ ਫਿਰ ਕੇ ਹੋ ਜਾਓ ਬਾਈ, ਤੁਰ ਫਿਰ ਕੇ ਹੋ ਜਾਓ ਕਰਾ। ਕਬੱਡੀ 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 ਕਬੱਡੀ। ਸਿਰੇ ਦੀ ਖੇਡ, ਸਿਰੇ ਦੀ ਖੇਡ, ਮਾਣੂਕੇ ਸੰਧੂਆਂ ਦਾ ਮੇਲਾ। ਗਿੱਲ ਝੱਲੀ ਬ੍ਰਦਰ ਹੁਣਾਂ ਦੀ ਗੱਲ ਹੁੰਦੀ ਹੈ। ਨੰਗੇ ਪਿੰਡੇ ਚੜੀ ਜਵਾਨੀ ਦੁਨੀਆ ਸਾਰੀ ਮੰਨੇ, ਹੱਟ ਕਬੱਡੀ ਬੰਨਿਆ ਬਾਈ,
ਹੱਟ ਕਬੱਡੀ ਬੰਨੇ, ਹੱਟ ਕਬੱਡੀ ਬੰਨੇ ਆ ਵੀ ਹੱਟ ਕਬੱਡੀ ਬੰਨੇ। ਰਾਜਗਿੱਲ ਝੱਲੀ ਦਾ ਯਾਰ ਆ, ਖੰਟ ਵਾਲੇ ਬੱਬੂ ਮਾਨ ਦਾ ਯਾਰ ਆ, ਤਜਿੰਦਰ ਨਿੱਜਰ ਸਾਡਾ ਵੱਡਾ ਭਰਾ, ਇਹ ਵੀ ਅੱਜ ਇਸ ਕਬੱਡੀ ਕੱਪ ਉੱਤੇ ਆ ਗਿਆ ਹੈ। ਭਾਈ ਤਜਿੰਦਰ ਨਿੱਜਰ ਕਦੀ ਜਲਾਲਪੁਰੀ ਪਾਲੇ ਨੇ ਆਖਿਆ ਵੀ ਮੈਂ ਆਪਣਾ ਵੱਡਾ ਵੀਰ ਮੰਨਦਾ ਹੈ ਤਜਿੰਦਰ ਨਿੱਜਰ ਨੂੰ। ਖੰਟ ਵਾਲੇ ਬੱਬੂ ਮਾਨ ਦੇ ਨਾਲ ਕਹਿੰਦੇ ਯਾਰੀ ਜੱਗ ਜ਼ਾਹਰ ਹੈ। ਲਓ ਕਬੱਡੀ ਅੰਬਾ,
ਕਬੱਡੀ ਦਾ ਨਵਾਬ ਆ ਗਿਆ ਮੇਰੇ ਵੀਰੋ, ਨਵਾਬਾਂ ਵਰਗੀ ਚਾਲ ਹੈ। ਕਬੱਡੀ ਦਾ ਨਵਾਬ ਸੁਰ ਸਿੰਘ ਵਾਲੇ ਦਾ ਅੰਬਾ, ਪਰ ਕਹਿੰਦੇ ਨੌਜਵਾਨ ਕਹਿੰਦੇ ਹੈਰੀ ਤਾਰਾਪੁਰੀਆ। ਮਾਲਵਾ ਲੀਗ ਹੋਈ, ਮਾਲਵਾ ਲੀਗ ਦੇ ਵਿੱਚੋਂ ਮੋਟਰਸਾਈਕਲ ਜਿੱਤਿਆ, ਦੁਨੀਆ ਦੀ ਨਿਗਾਹ 'ਚ ਆ ਗਿਆ ਵੀ ਮੋਗੇ ਜ਼ਿਲ੍ਹੇ ਦਾ ਇੱਕ ਮੁੰਡਾ ਜਿਹਨੇ ਧੰਨ ਧੰਨ ਕਰਾ ਕੇ ਰੱਖੀ ਹੈ। ਅਗਲੀ ਕਬੱਡੀ ਫੇਰ ਗੁਰੂ ਦਾ ਖਾਲਸਾ ਵੀ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ। ਯੁਗਾਂ ਜੁਗਾਂ ਤੱਕ ਚੱਲਦੀਆਂ ਰਹਿਣੀਆਂ ਗੱਲਾਂ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾਂ ਮੇਰੇ ਕਲਗੀ ਧਰ ਦਸ਼ਮੇਸ਼
ਦੀਆਂ? ਕੌਣ ਕਰੂਗਾ ਰੀਸਾਂ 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 ਕਲਗੀ ਧਰ ਦਸ਼ਮੇਸ਼ ਦੀਆਂ? ਲੱਗਦਾ ਹੈ ਜੱਫਾ ਆ ਨੰਬਰ ਤਾੜੀਆਂ ਵਾਲਾ ਹੋ ਗਿਆ। ਇੱਕ ਪਾਸੇ ਰੀਤਾ, ਰੀਤਾ ਸ਼ੂਸ਼ਕ ਵਾਲਾ ਰੀਤਾ ਜੱਫਾ ਟੌਪ ਦਾ ਲਾ ਗਿਆ।
Manuke Sandhu ਵਾਲੋ ਕਬੱਡੀ ਕਿੱਦਾਂ ਲੱਗਦੀ ਹੈ, ਇੱਕ ਵਾਰੀ ਤਾੜੀਆਂ। ਸਿਰੇ ਦੀ ਖੇਡ ਹੈ, ਉਹ ਖੇਡ ਬਣਾਉਣ ਦੇ ਵਿੱਚ ਕਬੱਡੀ ਬੂਰੀਏ ਨੇ ਪਾਤੀ ਹੈ। ਜੇ ਜਿਗਰੇ ਹੈ ਨਹੀਂ ਕੀ ਕਰ ਰਹੇ ਜਿਸਮ ਹੱਟੇ ਤੇ ਕੱਟੇ, ਉਹ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੁੰਦੇ। ਜਿਹੜੇ ਲਾਉਂਦੇ ਨੇ ਰੱਟੇ, ਕਾਗਜ਼ ਵੀ ਫੜਦੇ ਨਹੀਂ, ਉਹਨਾਂ ਨੂੰ ਲਿਖ ਲਿਖ ਕੇ ਫਾੜਨਾ ਪੈਂਦਾ ਏ। ਜੇ ਜ਼ਿੰਦਗੀ ਵਿੱਚ ਕੁਝ ਬਣਨਾ, ਮਨ ਨੂੰ ਮਾਰਨਾ ਪੈਂਦਾ ਏ। ਜੇ ਜ਼ਿੰਦਗੀ ਵਿੱਚ ਕੁਝ ਬਣਨਾ, ਮਨ ਨੂੰ ਮਾਰਨਾ ਪੈਂਦਾ ਏ। ਬਿੱਲਿਆ ਕੌਡੀ ਪੈ ਗਈ ਬਾਈ।
ਲਾ ਕਬੱਡੀ ਪਈ ਹੋਈ ਮੈਦਾਨ ਦੇ ਅੰਦਰ, ਹੁਣ ਵੇਖਦਾ ਆਹ ਵੜ ਗਿਆ ਧੱਕਾ ਔਰ ਅੰਕ ਤੁਹਾਡੇ ਸਾਹਮਣੇ ਹੈ। ਦੇਵ ਦਿਆਲਪੁਰੀ ਦਾ ਇਸ਼ਾਰਾ ਹੈ ਵੀ ਅੰਕ ਰੇਡਰ ਦੇ ਖਾਤੇ। ਅੰਬਾ ਆ ਗਿਆ ਮੈਦਾਨ ਦੇ ਅੰਦਰ ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ
ਉਹਨਾਂ ਦੇ ਦੌਰ ਨਹੀਂ ਜਾਂਦੇ, ਉਹਨਾਂ ਦੇ ਦੌਰ ਨਹੀਂ ਜਾਂਦੇ। ਗੱਲ ਜਵਾਨਾਂ ਦੀ ਆ ਮੇਰੇ ਵੀਰੋ, ਜਵਾਨ ਦਾ ਖਰਾ ਬੰਦਾ। ਆਓ ਦੇਖ ਰਛਪਾਲ ਸਿੰਘ, ਟੱਕਰ ਵੱਡੀ, ਮੇਲਾ ਵੱਡਾ, ਕਬੱਡੀ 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 ਖੇਡ ਲੱਗ ਗਈ ਸਿਰੇ ਮੇਰੇ ਵੀਰੋ। Manuke Sandhuਆਂ ਦੇ ਵਿੱਚ, Manuke Sandhuਆਂ ਦਾ ਮੇਲਾ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ।
ਬੱਲੇ ਬੱਲੇ ਹੋਈ ਪਈ ਐ। ਜੇ ਤੂੰ ਤਿੱਖੜੀ ਦੁਪਹਿਰ ਵਰਗੀ ਸਾਨੂੰ ਯਾਰੀ ਦੀ ਸ਼ਾਨ ਨਖਰੋ, ਤੇਰੀ ਕੱਲੀ ਰੀਲ ਚੱਲਦੀ ਸਾਡਾ ਚੱਲਦਾ ਏ ਨਾ ਨਖਰੋ,
ਸਾਡਾ ਚੱਲਦਾ ਏ ਨਾ ਨਖਰੋ, ਨਾ ਚੱਲਦਾ ਮੇਰੇ ਵੀਰੋ। ਲਲਤੋਂ ਵਾਲੇ ਨੇ ਵੀ ਗੱਲਾਂ ਖਰੀਆਂ ਕਰੀਆਂ ਵੀ ਗੱਲਾਂ ਸੱਚੀਆਂ ਲਿਖਦਾ ਪਿੱਲਾ ਲਲਤੋਂ ਦੀ ਧਰਤੀ ਦਾ। ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਪਰ ਦੁਨੀਆ ਦਾ ਬਿਲਿਆ ਦਸਤੂਰ ਹੈ, ਬੰਦੇ ਨੂੰ ਵਰਤ ਕੇ ਲੋਕੀ ਕਹਿੰਦੇ ਪਾਸਾ ਵੜਦੇ ਵੇਖੇ ਆ, ਬੰਦੇ ਨੂੰ ਵਰਤ ਕੇ ਲੋਕੀ ਪਾਸਾ ਵੜਦੇ ਵੇਖੇ ਆ। ਪੂਰੀ ਆ ਗਿਆ ਸਾਡੇ ਵਾਲੇ ਘਰ ਦੇ
ਲਾ ਪੂਰੀਏ ਸੀਸਰ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਆਦੇ ਟਾਈਮ ਦਾ ਗਨੀ ਮੀਨੀਏ ਵਾਲੇ ਹੈ, ਇਹ ਵੱਡਾ ਸਟਾਰ ਹੈ। ਇਹ ਜਸਪਾਲ ਪੱਟੀ ਆ ਗਿਆ ਹੈ, ਸਾਡਾ ਵੱਡਾ ਭਰਾ ਹੈ, ਸਾਨੂੰ ਮਾਣ ਹੈ ਕਮਾਲਪੁਰ ਦੀ ਧਰਤੀ ਉੱਤੇ ਜਿਹੜਾ ਕੁਝ ਕਹਿੰਦੇ ਜਸਪਾਲ ਦੇ ਕੱਪ ਤੇ ਹੋ ਗਿਆ ਹੈ, ਉਹ ਵੀ ਟਾਵੇਂ ਟਾਵੇਂ ਕੱਪਾਂ ਦੇ ਹੁੰਦਾ ਹੈ। ਅੱਜ Manuke Sandhu ਵਿੱਚ ਹੈ। ਲੈ ਵੀ ਲੱਕੀ ਕਰੀ ਗੱਲ।
ਜਦੋਂ ਮੈਂ ਸਮਾਪਤ ਹੋ ਗਿਆ, ਟੀਮਾਂ ਲਾਈਨ ਅਪ ਕਰ ਰਹੀਆਂ ਆਪਾਂ। ਲਓ ਸਾਹਮਣੇ ਕਬੱਡੀ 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 ਹੋਈ ਪਈ ਹੈ। Manuke Sandhuਆਂ ਦੇ ਵਿੱਚ ਗਿੱਲ ਝੱਲੀ ਬ੍ਰਦਰ ਦਾ ਮੇਲਾ ਹੈ। ਰਾਜ ਅਮਰੀਕਾ ਤੋਂ ਪੁੱਜਿਆ ਹੋਇਆ। ਲੱਕੀ ਕਹਿੰਦੇ ਸਕਰੀਨ ਵੱਡੀ ਲਾ ਕੇ ਆਨੰਦ ਮਾਣਦਾ ਹੋਣਾ ਵੀ Manuke Sandhuਆਂ 'ਚ ਸਿਰਾ ਹੋਇਆ ਪਿਆ। ਇੱਕ ਪਾਸੇ ਸੁਨੀਲ ਫਤਿਹਪੁਰੀਏ ਦਾ ਸ਼ਾਗਿਰਦ ਕਰਾ ਗਿਆ ਧੰਨ ਧੰਨ ਮੇਰੇ ਵੀਰੋ, ਕਰਾ ਗਿਆ ਧੰਨ ਧੰਨ ਮੇਰੇ ਵੀਰੋ, ਕਰਾ ਗਿਆ। ਸਾਹਮਣੇ ਅੰਬਾ ਆ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਦੇ ਜਿਹੜੇ ਕਹਿੰਦੇ ਗੱਭਰੂ ਦਾ ਦੌਰ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਦੇ
ਜਿਹੜੇ ਕਹਿਣ ਮੁੰਡੇ ਦਾ ਦੌਰ ਗਿਆ। ਦੌਰ ਤੇ ਹਾਲੇ ਚੱਲਿਆ ਰਿਕਿਆ, ਦੌਰ ਤੇ ਹਾਲੇ ਚੱਲਿਆ। ਆਹ ਵੇਖਦਾ ਨੌਜਵਾਨ ਗੱਭਰੂ, ਜਿਹੜੇ ਪਾਣੀਆਂ ਤੇ ਲੋਕ ਲਾਉਣੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਐ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਬਲਜਿੰਦਰ ਮਹਿੰਦੀਪੁਰ, ਯੱਗੀ ਅਮਰੀਕਾ, ਗੋਪੀ ਬਰਾੜ, ਕਾਲੂ, ਜੱਗਾ ਕੋਟਲੀ ਤੇ ਜਗਵਿੰਦਰ ਅਮਰੀਕਾ, ਇਹ ਸਾਰੇ ਸਾਡੇ ਭਰਾ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਉਹ ਕਬੱਡੀ ਪੈਂਦੀ ਹੈ ਸੈਦੋਕੇ ਪਿੰਡ ਮੋਹਣੇ ਦਾ ਪਿੰਡ, ਜੀਤੇ ਦਾ ਪਿੰਡ, ਬਲਜੀਤ ਦਾ ਪਿੰਡ ਤੇ ਆਹ ਦੋ ਨੰਬਰ ਦਾ ਜਾਫੀ ਐਨ ਗੱਲ ਸਿਰੇ ਲਾਉਂਦਾ, ਕਦੇ ਨੀਲੇ ਐਟਮ ਦੀ ਗੱਲ, ਕਦੇ ਨੱਟੂ ਦੀਆਂ ਗੱਲਾਂ। ਤੇ ਅੱਜ ਦਾ ਟਾਈਮ ਆ ਮੁੰਡਿਆਂ ਦਾ ਟਾਈਮ ਹੈ, ਅੱਜ ਦਾ ਟਾਈਮ ਆ ਮੁੰਡਿਆਂ ਦਾ ਟਾਈਮ ਹੈ। ਲੈ ਵੀ ਬਿੱਲੇ ਬਾਈ, ਕਰ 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 ਗੱਲ ਮੁੰਡੇ ਦੀ।
ਸਾਡੇ ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰ ਵਾਲੇ, ਬਹੁਤ ਬਹੁਤ ਧੰਨਵਾਦ ਹੈ ਇਸ ਧਰਤੀ ਉੱਤੇ ਆਉਣ ਦੇ ਲਈ। ਬਿਜੀ ਸ਼ੈਡਿਊਲ ਦੇ ਵਿੱਚ ਸਮੇਂ ਤੋਂ ਸਮਾਂ ਕੱਢ ਕੇ ਇਸ ਧਰਤੀ ਤੇ ਪੁੱਜੇ, ਗਹਿ ਗੜਵਾ ਧੰਨਵਾਦ। ਜੀ ਤੋਂ ਲਈਏ ਗੁਣ ਕਾਕਾ, ਉਹਨੂੰ ਉਸਤਾਦ ਕਹਿੰਦੇ, ਜਿਹੜਾ ਸੁਰ ਵਿੱਚ ਵੱਜੇ ਉਹਨੂੰ ਲੋਕੋ ਸਾਜ਼ ਕਹਿੰਦੇ।
ਜੀ ਤੋਂ ਗੁਰ ਲਈਏ ਕਾਕਾ, ਉਸੇ ਨੂੰ ਉਸਤਾਦ ਕਹਿੰਦੇ। ਉਸਤਾਦ ਲੋਕਾਂ ਦਾ ਧੰਨਵਾਦ ਆ ਮੇਰੇ ਵੀਰੋ, ਉਸਤਾਦਾਂ ਦੇ ਗਲੇ ਲੱਗੀਦਾ, ਗਲ ਨਹੀਂ ਪਈਦਾ ਮੇਰੇ ਵੀਰੋ, ਉਸਤਾਦਾਂ ਦੇ ਗਲੇ ਲੱਗੀਦਾ, ਗਲ ਨਹੀਂ ਪਈਦਾ ਮੇਰੇ ਵੀਰੋ। ਲਓ ਸਾਹਮਣੇ ਕਬੱਡੀ ਹੈ, ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਉਹ ਕੌਣ ਥੱਲੇ ਤੂਫਾਨਾਂ ਨੂੰ?
ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਕੁੱਜਿਆਂ 'ਚ ਨਹੀਂ ਪੈਂਦੇ, ਤੂਫਾਨ ਥੱਲੇ ਨਹੀਂ ਜਾਂਦੇ ਮੇਰੇ ਵੀਰੋ। ਜੇ ਕੋਈ ਹਿਮਾਲਿਆ ਪਰਬਤ ਅੜ ਜਾਵੇ, ਰੁੱਖ ਜਿਹੜੇ ਜ਼ਰੂਰ ਚੇਂਜ ਕੀਤੇ।
ਕਹਿੰਦੇ ਤੂਫਾਨਾਂ ਨੇ ਰੁੱਖ ਮੋੜੇ ਜਾਂਦੇ ਜਦੋਂ ਸਾਹਮਣੇ ਹਿਮਾਲਿਆ ਖੜ ਜੇ। ਜਿਨ੍ਹਾਂ ਨੇ ਮੈਨੂੰ ਪੜਿਆ ਡੀਪਲੀ, ਅੱਜ ਵੀ ਨਾਲ ਮੇਰੇ ਬਹਿੰਦੇ ਐ। ਜਿਨ੍ਹਾਂ ਨੂੰ ਜੈਲਸ ਨਾਮ ਮੇਰੇ ਤੋਂ ਮੈਨੂੰ ਪੈਰ ਛੱਡ ਗਿਆ ਕਹਿੰਦੇ ਐ। ਜਿਵੇਂ ਜਿਵੇਂ ਮੇਰਾ ਲੈਵਲ ਵਧਿਆ, ਵੱਧ ਮਿੱਤਰਾਂ ਦੇ ਝਗੜੇ ਗਏ। ਪਾਲੀ ਸਾਈਡ ਹੁਣ ਵੇਖਦਾ ਅੰਬਾ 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 ਹੋਈ ਪਈ ਐ, ਅੰਬਾ ਅੰਬਾ
ਹੋਈ ਪਈ ਐ, ਹੋਈ ਪਈ ਐ। ਮੈਂ ਸਮਾਪਤ ਐ ਸਾਢੇ ਤੇਰਾਂ ਨੰਬਰ ਲੈ ਕੇ ਟੀਮ ਜਿਹੜੀ ਸੈਦੋਕੇ ਜੇਤੂ ਰਹੀ ਹੈ। ਟੀਮਾਂ ਲਾਈਨ ਅਪ ਹੋ ਜਾਓ ਜੀ। ਇੱਕ ਸਾਡੇ।